ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਂਡ ਮਹੱਲਾ ਪੰਜਵਾ। ਹਰ ਹਰ ਨਾਮ ਜਪਹੁ ਮੇਰੇ ਮੀਤ, ਨਿਰਮਲ ਹੋਏ ਤੁਮਾਰਾ ਚੀਤ। ਮਨ ਤਨ ਕੀ ਸਭ ਮਿਟੈ ਬਲਾਏ, ਦੂਖ ਅੰਧੇਰਾ ਸਗਲਾ ਜਾਏ। ਹਰ ਗੁਣ ਗਾਵਤ ਤਰੀਐ ਸੰਸਾਰ, ਵਡ ਭਾਗੀ ਪਾਈਐ ਪੁਰਖ ਅਪਾਰ। ਰਹਾਉ। ਜੋ ਜਨ ਕਰੈ ਕੀਰਤਨ ਗੋਪਾਲ, ਤਿਸ ਕਉ ਪੋਹਿ ਨਾ ਸਕੈ ਜਮਕਾਲ। ਜਗ ਮਹਿ ਆਇਆ ਸੋ ਪਰਵਾਣ, ਗੁਰਮੁਖ ਆਪਣਾ ਖਸਮ ਪਛਾਣ। ਹਰ ਗੁਣ ਗਾਵੈ ਸੰਤ ਪ੍ਰਸਾਦ, ਕਾਮ ਕ੍ਰੋਧ ਕਾਮ ਕ੍ਰੋਧ ਮਿਟਹਿ ਉਨਮਾਦ। ਮਿਟਹਿ ਪਦ ਦੇਲੀ ਦੀਪਕ ਪਦ ਹੈ। ਕਾਮ ਕ੍ਰੋਧ ਮਿਟਹਿ, ਇੱਥੇ ਵੀ ਵਿਸਰਾਮ ਲੱਗ ਜਾਏਗਾ। ਉਨਮਾਦ। ਸਦਾ ਹਜੂਰ ਜਾਣੋ ਭਗਵੰਤ। ਇਹ ਜਾਣੋ ਪਾਠ ਮੁੱਖ ਪਾਠ ਹੈ ਹੂੜੇ ਦੇ ਨਾਲ। ਸਦਾ ਹਜੂਰ ਜਾਣੋ। ਦੂਸਰਾ ਪਾਠ ਗੌਣੀ ਪਾਠ ਜਾਣ ਹੈ, ਮੁਖ ਜਾਣੋ ਹੈ। ਸਦਾ ਹਜੂਰ ਜਾਣੋ ਭਗਵੰਤ, ਪੂਰੇ ਗੁਰ ਕਾ ਪੂਰਨ ਮੰਤ। ਹਰ ਧਨ ਖਾਟ ਕੀਏ ਭੰਡਾਰ, ਮਿਲ ਸਤਿਗੁਰ ਸਭ ਕਾਜ ਸਵਾਰ। ਹਰ ਕੇ ਨਾਮ ਰੰਗ ਸੰਗ ਜਾਗਾ। ਹਰ ਕੇ ਨਾਮ ਰੰਗ ਸੰਗ, ਇੱਥੇ ਵਿਸਰਾਮ ਲਾਉਣਾ ਹੈ। ਜਾਗਾ। ਹਰ ਚਰਣੀ ਨਾਨਕ ਮਨ ਲਾਗਾ।
ਗੋਂਡ ਮਹੱਲਾ ਪੰਜਵਾ। ਭਾਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਾਹੀ ਜਮ ਪੰਥ, ਮਹਾ ਵਿਚਾਰ ਪੰਚ ਦੂਤਹਿ ਮੰਥ। ਤਉ ਸਰਣਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ।
ਰਹਾਉ। ਸਿਮਰਤ ਸ਼ਾਸਤਰ ਵੇਦ ਪੁਰਾਣ, ਪਾਰ ਬ੍ਰਹਮ ਕਾ ਕਰਹਿ ਵਖਿਆਣ। ਜੋਗੀ ਜਤੀ ਬੈਸਨੋ ਰਾਮਦਾਸ, ਮਿਤ ਨਾਹੀ ਬ੍ਰਹਮ ਅਬਿਨਾਸ। ਕਰਨ ਪਲਾਹ
ਕਰਹਿ ਇੱਥੇ ਵਿਸਰਾਮ।
ਕਰਨ ਪਲਾਹ ਕਰਹਿ ਸਿਵ ਦੇਵ, ਤਿਲ ਨਹੀਂ ਬੂਝੈ ਅਲਖ ਅਭੇਵ।
ਬੂਝੈ ਕਸ ਕੇ ਬੋਲਣਾ, ਤਿਲ ਨਹੀਂ ਬੂਝੈ ਅਲਖ ਅਭੇਵ।
ਪ੍ਰੇਮ ਭਗਤ ਜਿਸ ਆਪੇ ਦੇ, ਜਗ ਮਹਿ ਵਿਰਲੇ ਕੇਈ ਕੇ।
ਜਗ ਮਹਿ
ਜਗ ਮਹਿ ਵਿਰਲੇ ਕੇਈ ਕੇ। ਮੋਹ ਨਿਰਗੁਣ ਗੁਣ ਕਿਛੂ ਨਾਹਿ, ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ। ਨਾਨਕ ਦੀਨ ਜਾ ਨਾਨਕ ਦੀਨ ਜਾਚੈ ਤੇਰੀ ਸੇਵ।
ਦੀਨ
ਕਰ ਕਿਰਪਾ ਦੀਜੈ ਕਰ ਕਿਰਪਾ ਦੀਜੈ ਗੁਰਦੇਵ।
ਕਰ ਕਿਰਪਾ।
ਗੋਂਡ ਗੋਡ।
ਹਾਂਜੀ, ਗੋਡ ਉਚਾਰਨ ਕਰਨਾ, ਗੋਡ ਮਹੱਲਾ ਪੰਜਵਾ।
ਗੋਡ ਮਹੱਲਾ ਪੰਜਵਾ। ਸੰਤ ਕਾ ਲੀਆ ਧਰਤ ਬਿਦਾਰਾ।
ਆਮ ਪਾਠੀ ਸਿੰਘ ਕਾਲੀਆ ਕਹਿ ਜਾਂਦੇ ਨੇ, ਸੰਤ ਕਾਲੀਆ ਬਿਲਕੁਲ ਗਲਤ ਪਾਠ ਹੈ। ਸੰਤ ਕਾ ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਲੀਆ, ਸੰਤ ਕਾ ਲੀਆ, ਇੱਥੇ ਵਿਸਰਾਮ। ਧਰਤ ਬਿਦਾਰੋ।
ਸੰਤ ਕਾ ਨਿੰਦਕ ਆਕਾਸ ਤੇ ਟਾਰਾ। ਸੰਤ ਕੋ ਰਾਖੋ ਆਪਣੇ ਜੀ ਨਾਲ। ਸੰਤ ਉਧਾਰੋ ਤਤਖਣ ਤਾਲ।
ਨਹੀਂ, ਇਹ ਵੱਖਰਾ ਪਾਠ ਕਰਨਾ, ਤਤ ਖੇਣ ਤਾਲ ਵੱਖਰਾ ਪਾਠ ਕਰਨਾ, ਤਤਿਖਣ ਨਹੀਂ ਕਹਿਣਾ। ਸੰਤ ਉਧਾਰੋ ਤਤ ਖੇਣ ਤਾਲ।
ਸੰਤ ਉਧਾਰੋ ਤਤ ਖਿਣ ਤਾਲ।
ਤਤ ਦਾ ਅਰਥ ਹੈ ਛੇਤੀ, ਖੇਣ ਤੋਂ ਵੀ ਛੇਤੀ, ਯਾਨੀ ਸ਼ੀਗਰ, ਸ਼ੀਗਰ ਹੀ ਤਿਸ ਸਮੇਂ ਵਿੱਚ।
ਸੋਈ ਸੰਤ ਜੇ ਭਾਵੈ ਰਾਮ। ਸੰਤ ਗੋਬਿੰਦ ਕੈ ਏਕੈ ਕਾਮ। ਰਹਾਉ। ਸੰਤ ਕੈ ਊਪਰ ਦੇ ਪ੍ਰਭ ਹਾਥ। ਸੰਤ ਕੈ ਸੰਗ ਬਸੈ ਦਿਨ ਰਾਤ।
ਸਾਸ ਸਾਸ ਸੰਤਹਿ ਪ੍ਰਤਪਾਲ, ਸੰਤ ਕਾ ਦੋਖੀ ਰਾਜ ਤੇ ਟਾਲ। ਸੰਤ ਕੀ ਨਿੰਦਾ ਕਰਹੁ ਨਾ ਕੋਇ, ਜੋ ਨਿੰਦੈ ਤਿਸ ਕਾ ਪਤਨ ਹੋਇ।
ਪਤਨ ਉਚਾਰਨ ਕਰਨਾ ਹੈ, ਪਤਨ ਨਹੀਂ ਕਹਿਣਾ। ਜੋ ਨਿੰਦਾ ਤਿਸ ਕਾ ਪਤਨ ਹੋਏ।
ਜਿਸ ਕੋ ਰਾਖੈ ਸਿਰਜਣਹਾਰ, ਝੱਖ ਮਾਰਾ ਸਗਲ ਸੰਸਾਰ। ਪ੍ਰਭ ਆਪਣੇ ਕਾ ਭਇਆ ਵਿਸਾਸ, ਜੀਉ ਪਿੰਡ ਸਭ ਤਿਸ ਕੀ ਰਾਸ। ਨਾਨਕ ਕਾ ਉਪਜੀ ਪ੍ਰਤੀਤ, ਮਨਮੁਖ ਹਾਰ ਗੁਰਮੁਖ ਸਾਧ ਜੀਤ।
ਗੁਰਮੁਖ ਸਾਧ ਜੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।